ਮੈਂ ਇੱਕ ਗੱਲ ਕਰਨੀ ਸੀ। ਕੁਝ ਦਿਨ ਪਹਿਲਾਂ ਨਾ ਮੈਂ ਠੀਕ ਮਹਿਸੂਸ ਨਹੀਂ ਕਰ ਰਹੀ ਸੀ ਤੇ ਮੇਰੇ ਤੋਂ ਪ੍ਰੋਬਲਮ ਹੈਂਡਲ ਨਹੀਂ ਹੋ ਰਹੀ ਸੀ ਤੇ ਮੈਂ ਰੋਣ ਲੱਗ ਗਈ। ਮੈਂ ਰੋ ਰਹੀ ਸੀ, ਪਰ ਓਨੇ ਹੀ ਟਾਈਮ ਦੇ ਵਿੱਚ ਨਾ ਮੇਰੀ ਕਿਸੇ ਨਾਲ ਮੀਟਿੰਗ ਸੀਗੀ, ਉਹਨਾਂ ਨੇ ਮੈਨੂੰ ਮਿਲਣ ਆਉਣਾ ਸੀ। ਤੇ ਮੈਂ ਕੀ ਕੀਤਾ, ਮੈਂ ਅੱਥਰੂ ਪੂੰਝੇ, ਚਿਹਰਾ ਧੋਤਾ, ਮੇਕਅਪ ਕੀਤਾ, ਤਿਆਰ ਹੋ ਗਈ ਉਹਨਾਂ ਨੂੰ ਮਿਲਣ ਦੇ ਲਈ। ਤੇ ਇੰਨੇ ਵਕਤ ਵਿੱਚ ਜਿੰਨਾ ਟਾਈਮ ਉਹਨਾਂ ਦੀ ਵੇਟ ਕਰ ਰਹੀ ਸੀ, ਮੈਂ ਨਾ ਇੱਕ ਫੋਟੋ ਲਈ ਆਪਣੀ। ਮੈਂ ਦੇਖਿਆ, ਮੈਂ ਕਿਹਾ ਕਿੰਨੀ ਖੁਸ਼ ਦਿਖ ਰਹੀ ਆ ਫੋਟੋ 'ਚ, ਇਹ ਕਿੰਨੀ ਖੁਸ਼ ਦਿਖ ਰਹੀ ਆ ਕੈਮਰੇ 'ਚ। Then ਮੈਂ ਹਿਸਾਬ ਲਾਇਆ ਕਿ ਮੈਂ ਪਿਛਲੇ ਸੱਤ ਅੱਠ ਸਾਲਾਂ ਤੋਂ ਆਪਣੇ ਨਾਲ ਇਹੀ ਕਰਦੀ ਆ ਰਹੀ ਹਾਂ ਕਿ ਮੈਂ ਅੰਦਰੋਂ, ਮੇਰੇ ਅੰਦਰ ਕੋਈ ਵੀ ਭੁਚਾਲ ਆਇਆ ਨਾ ਕਦੇ ਵੀ, ਮੈਂ ਕਦੇ ਕਿਸੇ ਨੂੰ ਪਤਾ ਨਹੀਂ ਲੱਗਣ ਦਿੰਦਾ। ਮੈਂ ਹਮੇਸ਼ਾ ਜਦੋਂ ਵੀ ਲੋਕਾਂ 'ਚ ਵਿਚਰੀ ਹਾਂ, ਖੁਸ਼ ਹੋ ਕੇ ਵਿਚਰੀ ਹਾਂ। ਜਦੋਂ ਕੈਮਰੇ ਤੇ ਆਈ ਹਾਂ, ਖੁਸ਼ ਹੋ ਕੇ ਆਈ ਹਾਂ। ਪਰ ਉਸ ਚੀਜ਼ ਨੇ ਮੇਰੇ ਅੰਦਰ ਤੇ ਬੜੀ ਹਲਚਲ ਮਚਾਤੀ, ਜਿਸ ਨੂੰ ਹੀਲ ਕਰਨ ਤੇ ਮੇਰਾ ਕਿੰਨਾ ਹੀ ਵਕਤ ਲੱਗਿਆ, ਅੱਜ ਵੀ ਲੱਗ ਰਿਹਾ ਹੈ। ਮੈਂ ਕੀ ਕੀਤਾ, ਮੈਂ ਉਹਨਾਂ ਨੂੰ ਫੋਨ ਕੀਤਾ, ਮੈਂ ਕਿਹਾ ਮੈਂ ਮਿਲ ਨਹੀਂ ਸਕਦੀ, ਮੈਂ ਠੀਕ ਮਹਿਸੂਸ ਨਹੀਂ ਕਰ ਰਹੀ, ਮੈਂ ਕਿਸੇ ਪ੍ਰੋਬਲਮ 'ਚ ਹਾਂ। ਕਹਿੰਦੇ ਕੋਈ ਨਹੀਂ ਮੈਮ, ਥੋੜ੍ਹੇ ਦਿਨਾਂ ਬਾਅਦ ਮਿਲ ਲੈਂਦੇ ਹਾਂ। ਮੈਂ ਕਿਹਾ ਤਾਂ ਬੜਾ ਆਸਾਨ ਸੀਗਾ ਆਪਣੇ ਆਪ ਨੂੰ ਪ੍ਰਾਇਓਰਟਾਈਜ਼ ਕਰਨਾ ਕਿ ਮੈਂ ਠੀਕ ਨਹੀਂ ਹਾਂ ਜੀ, ਮੈਂ ਨਹੀਂ ਮਿਲ ਸਕਦੀ। ਪਰ ਮੈਂ ਹਮੇਸ਼ਾ ਦੂਜਿਆਂ ਨੂੰ ਖੁਸ਼ ਰੱਖਿਆ, ਆਪਣਾ ਤਾਂ ਕਦੇ ਦੇਖਿਆ ਹੀ ਨਹੀਂ ਸੀ। ਉਸ ਦਿਨ ਜਿਸ ਦਿਨ ਮੈਂ ਆਪਣੇ ਆਪ ਨੂੰ ਪਹਿਲ ਦਿੱਤੀ, ਆਪਣੇ ਆਪ ਨੂੰ ਪ੍ਰਾਇਓਰਟਾਈਜ਼ ਕੀਤਾ, ਮੈਂ ਕਹਿੰਦੀ ਮੇਰੇ ਚਿਹਰੇ ਦਾ ਨੂਰ ਤੇ ਵੇਖੋ ਕਿੰਨਾ ਸੋਹਣਾ ਹੈ, ਕਿੰਨੀ ਸੋਹਣੀ ਲੱਗਣੀ ਆ। ਕਿਉਂ ਲੱਗਣੀ ਆ? ਇਹ ਕੋਈ ਮੇਰਾ ਬਾਹਰਲਾ ਨੂਰ ਨਹੀਂ ਹੈ, ਇਹ ਮੇਰੇ ਅੰਦਰੋਂ ਝਲਕ ਰਿਹਾ ਹੈ। ਕਿਉਂਕਿ ਮੈਂ ਉਸ ਦਿਨ ਇਹ ਫੈਸਲਾ ਲਿਆ ਕਿ ਮੈਂ ਖੁਸ਼ ਰਹਿਣਾ, ਪਲੱਸ ਮੈਂ ਆਪਣੇ ਆਪ ਨੂੰ ਪਹਿਲ ਦੇਣੀ ਹੈ, ਆਪਣੇ ਆਪ ਨੂੰ ਪ੍ਰਾਇਓਰਟਾਈਜ਼ ਦੇਣੀ ਹੈ, ਬਾਕੀ ਸਾਰੇ ਐਡਜਸਟ ਕਰ ਲੈਣਗੇ। ਜੇ ਇੱਥੇ ਹਲਚਲ ਹੋ ਗਈ ਨਾ ਤੇ ਇਹਨੂੰ ਸਾਂਭਣਾ ਬੜਾ ਔਖਾ ਹੈ। ਸੋ ਤੁਸੀਂ ਵੀ ਸਾਰੇ ਆਪਣੇ ਆਪ ਨਾਲ ਇਹ ਫੈਸਲਾ ਕਰੋ। ਆਈ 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 ਨੋ ਬਹੁਤ ਸਾਰੇ ਲੋਕ ਇਸ ਜਰਨੀ 'ਚ ਹੈਗੇ ਨੇ ਆਲਰੇਡੀ, ਪਰ ਜਿਹੜੇ ਨਹੀਂ ਆ ਉਹਨਾਂ ਨੂੰ ਮੈਂ ਦੱਸਣਾ ਚਾਹੁੰਦੀ ਹਾਂ, ਜਦੋਂ ਤੁਸੀਂ ਆਪਣੇ ਆਪ ਨੂੰ ਪਿਆਰ ਕਰਨਾ ਸ਼ੁਰੂ ਕਰੋਗੇ, ਆਪਣੇ ਆਪ ਨੂੰ ਪਹਿਲ ਦੇਣੀ ਸ਼ੁਰੂ ਕਰੋਗੇ, ਆਪਣੇ ਆਪ ਨੂੰ ਪ੍ਰਾਇਓਰਟਾਈਜ਼ ਕਰੋਗੇ ਨਾ, ਬਾਕੀ ਸਾਰੇ ਤੁਹਾਡੇ ਹਿਸਾਬ ਨਾਲ ਆਪਣੇ ਆਪ ਹੀ ਐਡਜਸਟ ਕਰ ਲੈਣਗੇ। Trust me on that. ਤੁਸੀਂ ਖੁਸ਼ ਰਹਿਣਾ, ਤੁਸੀਂ ਪਹਿਲੇ ਆਪਣੇ ਆਪ ਨੂੰ ਖੁਸ਼ ਰੱਖਣਾ ਹੈ, ਆਪਣੇ ਆਪ ਨੂੰ ਪਿਆਰ ਕਰਨਾ, ਦੁਨੀਆ ਤੁਹਾਨੂੰ ਆਪੇ ਪਿਆਰ ਕਰੇਗੀ। ਠੀਕ ਹੈ ਬਾਦਸ਼ਾਹ, ਖੁਸ਼ ਰਹੋ, ਮੇਰੀਆਂ ਬਹੁਤ ਦੁਆਵਾਂ ਤੁਹਾਨੂੰ, ਬਹੁਤ ਸਾਰਾ ਪਿਆਰ।